ਕਨੇਡਾ ਦੇ ਸਰੀ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਆ ਰਹੀ ਹੈ। ਇੱਕ ਪ੍ਰਤੱਖਦਰਸ਼ੀ ਨੇ ਦੱਸਿਆ ਹੈ ਕਿ ਕਨੇਡਾ ਦੇ ਇੱਕ ਸੌ ਵੀਹ ਫੁੱਟੀ ਰੋਡ ਤੇ ਆਰਬੀਸੀ ਰਾਇਲ ਬੈਂਕ ਦੇ ਸਾਹਮਣੇ ਜਿਸ ਤਰ੍ਹਾਂ ਹੀ ਉਹ ਆਪਣੀ ਕਾਰ 'ਚੋਂ ਜਾ ਰਿਹਾ ਸੀ ਤੇ ਪਿੱਛੋਂ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ। ਦੇਖਣ ਤੇ ਉਸਨੇ ਇਹ ਦੇਖਿਆ ਕਿ ਇੱਕ ਕਾਰ ਸਵਾਰ ਨੌਜਵਾਨ, ਜਿਸ ਤੇ ਇੱਕ ਕਾਰ ਆ ਕੇ ਰੁਕਦੀ ਹੈ ਔਰ ਉਹਦੇ ਵਿੱਚੋਂ ਦੋ ਬੰਦੂਕ ਸਵਾਰ ਨਿਕਲਦੇ ਨੇ, ਜਿਹੜੇ ਅੰਧਾਧੁੰਦ ਫਾਇਰਿੰਗ ਕਰ ਦਿੰਦੇ ਆ, ਜਿਹਦੇ ਨਾਲ ਉਸ ਕਾਰ ਸਵਾਰ ਨੌਜਵਾਨ ਦਾ ਸੰਤੁਲਨ ਵਿਗੜ ਜਾਂਦਾ ਤੇ ਉਹ ਟਕਰਾ ਕੇ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਉਹ ਆਪਣਾ ਸੰਤੁਲਨ ਗਵਾ ਦਿੰਦਾ ਤੇ ਟਕਰਾ ਜਾਂਦੀ ਹੈ ਗੱਡੀ, ਜਿੱਥੇ ਕਿ ਉਹਦੀ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਔਰ ਉਹ ਬੰਦੂਕ ਸਵਾਰ ਜਦੋਂ ਜਿੱਦਾਂ ਹੀ ਉਹਦਾ ਗੋਲੀ ਨਾਲ ਮਾਰ ਦਿੰਦੇ ਆ ਬੰਦੇ ਨੂੰ, ਉਹ ਬੜੀ ਤੇਜ਼ੀ ਨਾਲ ਗੱਡੀ 'ਚ ਬੈਠਦੇ, ਚੈਲੰਜਰ ਨਾਂ ਦੀ ਗੱਡੀ ਕਿਹਾ ਜਾ ਰਿਹਾ, ਜਿਹੜੀ ਕੁਛ ਪ੍ਰਤੱਖਦਰਸ਼ੀ ਕਾਲੇ ਰੰਗ ਦੀ ਦੱਸ ਰਹੇ ਆ, ਜਿਹਦੇ ਬਾਰੇ ਕਲੀਅਰ ਨਹੀਂ। ਉਹ ਇੰਨੀ ਤੇਜ਼ੀ ਨਾਲ ਨਿਕਲਦੇ, ਕਿਉਂਕਿ ਉਸ ਗੱਡੀ ਨੂੰ ਕੋਈ ਹੋਰ ਚਲਾ ਰਿਹਾ ਸੀ, ਕਿ ਉਹ ਇੱਕ ਹੋਰ ਗੱਡੀ 'ਚ ਵੱਜਦੀ ਵੱਜਦੀ ਬਚਦੀ ਹੈ ਤੇ ਨੌਜਵਾਨ ਵੱਲ ਜਦੋਂ ਦੇਖਿਆ ਜਾਂਦਾ ਤਾਂ ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਉਸ ਪ੍ਰਤੱਖਦਰਸ਼ੀ ਵੱਲੋਂ ਨੌਂ ਇੱਕ ਇੱਕ ਤੇ ਕਾਲ ਕਰਕੇ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਉਹਦੇ ਦੱਸਣ ਮੁਤਾਬਕ ਮਰਨ ਵਾਲਾ ਇੱਕ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਨੌਜਵਾਨ ਦੱਸਿਆ ਜਾ ਰਿਹਾ ਹੈ ਤੇ ਉਹਦਾ ਇਹ ਸ਼ੰਕਾ ਹੈ ਕਿ ਜਿਹੜੇ ਮਾਰਨ ਵਾਲੇ ਉਹ ਵੀ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਨੇ। ਹੁਣ ਇਹ ਚਿੰਤਾ ਦਾ ਵਿਸ਼ਾ ਪੂਰੇ ਪੰਜਾਬੀਆਂ ਲਈ ਹੈ ਕਿ ਪੰਜਾਬੀ ਭਾਈਚਾਰਾ ਜਿੱਥੇ-ਜਿੱਥੇ ਬੈਠਾ, ਉੱਥੇ ਉਹਨੂੰ ਬੜੀਆਂ ਮੁਸ਼ਕਲਾਂ ਦਾ ਪਹਿਲਾਂ ਹੀ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬ ਦੇ ਹਾਲਾਤ ਵੀ ਕੋਈ ਸੁਖਾਵੇਂ ਨਹੀਂ ਹੈਗੇ, ਪਰ ਦੇਸ਼ਾਂ ਵਿਦੇਸ਼ਾਂ ਵਿੱਚ, ਜਿਸ ਤਰ੍ਹਾਂ ਪਿੱਛੇ ਅਮਰੀਕਾ ਦੇ ਵਿੱਚ ਜਿੱਦਾਂ ਦੇ ਹਾਲਾਤ ਹੋਏ, ਪੰਜਾਬੀਆਂ ਨੂੰ ਵਾਪਸ ਆਉਣਾ ਪੈ ਰਿਹਾ, ਤੇ ਕਨੇਡਾ ਵਿੱਚ ਤਾਂ ਆਏ ਦਿਨ ਬਰੈਂਪਟਨ ਹੋਏ ਜਾਂ ਸਰੀ ਹੋਏ, ਰੋਜ਼ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ, ਜਿੱਥੇ ਦਿਨ ਦਿਹਾੜੇ ਗੋਲੀ ਚੱਲ ਰਹੀ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਜਿਹੜੀ ਕਿ ਬਹੁਤ ਹੀ ਖਤਰੇ ਦੀ ਘੰਟੀ ਪੰਜਾਬੀ ਭਾਈਚਾਰੇ ਲਈ ਹੈ। ਹੁਣ ਦੇਖਣਾ ਇਹ ਹੈ ਕਿ ਇਸ ਭਾਈਚਾਰਾ ਇਸ ਨੂੰ ਕਿਸ ਤਰੀਕੇ ਨਾਲ ਲੈਂਦਾ, ਇਹਨਾਂ ਨਜਿੱਠਣ ਲਈ ਕਿੱਦਾਂ ਦੇ ਕਦਮ ਚੁੱਕੇ ਜਾਂਦੇ ਆ। ਪਰ ਫਿਲਹਾਲ ਇਹ ਭਰਾ ਮਾਰੂ ਜੰਗ ਜਿਹੜੀ ਹੈ, ਸਾਰਿਆਂ ਲਈ ਬਹੁਤ ਘਾਤਕ ਸਿੱਧ ਹੋ ਰਹੀ ਹੈ। ਕਨੇਡਾ ਦੇ ਸਰੀ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਆ ਰਹੀ ਹੈ। ਇੱਕ ਪ੍ਰਤੱਖਦਰਸ਼ੀ ਨੇ ਦੱਸਿਆ ਹੈ ਕਿ ਕਨੇਡਾ ਦੇ ਇੱਕ ਸੌ ਵੀਹ ਫੁੱਟੀ ਰੋਡ ਤੇ ਆਰਬੀਸੀ ਰਾਇਲ ਬੈਂਕ ਦੇ ਸਾਹਮਣੇ ਜਿਸ ਤਰ੍ਹਾਂ ਹੀ ਉਹ ਆਪਣੀ ਕਾਰ 'ਚੋਂ ਜਾ ਰਿਹਾ ਸੀ ਤੇ ਪਿੱਛੋਂ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ। ਦੇਖਣ ਤੇ ਉਸਨੇ ਇਹ ਦੇਖਿਆ ਕਿ ਇੱਕ ਕਾਰ ਸਵਾਰ ਨੌਜਵਾਨ, ਜਿਸ ਤੇ ਇੱਕ ਕਾਰ ਆ ਕੇ ਰੁਕਦੀ ਹੈ ਔਰ ਉਹਦੇ ਵਿੱਚੋਂ ਦੋ ਬੰਦੂਕ ਸਵਾਰ ਨਿਕਲਦੇ ਨੇ, ਜਿਹੜੇ ਅੰਧਾਧੁੰਦ ਫਾਇਰਿੰਗ ਕਰ ਦਿੰਦੇ ਆ, ਜਿਹਦੇ ਨਾਲ ਉਸ ਕਾਰ ਸਵਾਰ ਨੌਜਵਾਨ ਦਾ ਸੰਤੁਲਨ ਵਿਗੜ ਜਾਂਦਾ ਤੇ ਉਹ ਟਕਰਾ ਕੇ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਉਹ ਆਪਣਾ ਸੰਤੁਲਨ ਗਵਾ ਦਿੰਦਾ ਤੇ ਟਕਰਾ ਜਾਂਦੀ ਹੈ ਗੱਡੀ, ਜਿੱਥੇ ਕਿ ਉਹਦੀ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਔਰ ਉਹ ਬੰਦੂਕ ਸਵਾਰ ਜਦੋਂ ਜਿੱਦਾਂ ਹੀ ਉਹਦਾ ਗੋਲੀ ਨਾਲ ਮਾਰ ਦਿੰਦੇ ਆ ਬੰਦੇ ਨੂੰ, ਉਹ ਬੜੀ ਤੇਜ਼ੀ ਨਾਲ ਗੱਡੀ 'ਚ ਬੈਠਦੇ, ਚੈਲੰਜਰ ਨਾਂ ਦੀ ਗੱਡੀ ਕਿਹਾ ਜਾ ਰਿਹਾ, ਜਿਹੜੀ ਕੁਛ ਪ੍ਰਤੱਖਦਰਸ਼ੀ ਕਾਲੇ ਰੰਗ ਦੀ ਦੱਸ ਰਹੇ ਆ, ਜਿਹਦੇ ਬਾਰੇ ਕਲੀਅਰ ਨਹੀਂ। ਉਹ ਇੰਨੀ ਤੇਜ਼ੀ ਨਾਲ ਨਿਕਲਦੇ, ਕਿਉਂਕਿ ਉਸ ਗੱਡੀ ਨੂੰ ਕੋਈ ਹੋਰ ਚਲਾ ਰਿਹਾ ਸੀ, ਕਿ ਉਹ ਇੱਕ ਹੋਰ ਗੱਡੀ 'ਚ ਵੱਜਦੀ ਵੱਜਦੀ ਬਚਦੀ ਹੈ ਤੇ ਨੌਜਵਾਨ ਵੱਲ ਜਦੋਂ ਦੇਖਿਆ ਜਾਂਦਾ ਤਾਂ ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਉਸ ਪ੍ਰਤੱਖਦਰਸ਼ੀ ਵੱਲੋਂ ਨੌਂ ਇੱਕ ਇੱਕ ਤੇ ਕਾਲ ਕਰਕੇ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਉਹਦੇ ਦੱਸਣ ਮੁਤਾਬਕ ਮਰਨ ਵਾਲਾ ਇੱਕ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਨੌਜਵਾਨ ਦੱਸਿਆ ਜਾ ਰਿਹਾ ਹੈ ਤੇ ਉਹਦਾ ਇਹ ਸ਼ੰਕਾ ਹੈ ਕਿ ਜਿਹੜੇ ਮਾਰਨ ਵਾਲੇ ਉਹ ਵੀ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਨੇ। ਹੁਣ ਇਹ ਚਿੰਤਾ ਦਾ ਵਿਸ਼ਾ ਪੂਰੇ ਪੰਜਾਬੀਆਂ ਲਈ ਹੈ ਕਿ ਪੰਜਾਬੀ ਭਾਈਚਾਰਾ ਜਿੱਥੇ-ਜਿੱਥੇ ਬੈਠਾ, ਉੱਥੇ ਉਹਨੂੰ ਬੜੀਆਂ ਮੁਸ਼ਕਲਾਂ ਦਾ ਪਹਿਲਾਂ ਹੀ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬ ਦੇ ਹਾਲਾਤ ਵੀ ਕੋਈ ਸੁਖਾਵੇਂ ਨਹੀਂ ਹੈਗੇ, ਪਰ ਦੇਸ਼ਾਂ ਵਿਦੇਸ਼ਾਂ ਵਿੱਚ ਜਿਸ ਤਰ੍ਹਾਂ ਪਿੱਛੇ ਅਮਰੀਕਾ ਦੇ ਵਿੱਚ ਜਿੱਦਾਂ ਦੇ ਹਾਲਾਤ ਹੋਏ, ਪੰਜਾਬੀਆਂ ਨੂੰ ਵਾਪਸ ਆਉਣਾ ਪੈ ਰਿਹਾ ਤੇ ਕਨੇਡਾ ਵਿੱਚ ਤਾਂ ਆਏ ਦਿਨ ਬਰੈਂਪਟਨ ਹੋਏ ਜਾਂ ਸਰੀ ਹੋਏ, ਰੋਜ਼ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ, ਜਿੱਥੇ ਦਿਨ ਦਿਹਾੜੇ ਗੋਲੀ ਚੱਲ ਰਹੀ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਜਿਹੜੀ ਕਿ ਬਹੁਤ ਹੀ ਖਤਰੇ ਦੀ ਘੰਟੀ ਪੰਜਾਬੀ ਭਾਈਚਾਰੇ ਲਈ ਹੈ। ਹੁਣ ਦੇਖਣਾ ਇਹ ਹੈ ਕਿ ਇਸ ਭਾਈਚਾਰਾ ਇਸ ਨੂੰ ਕਿਸ ਤਰੀਕੇ ਨਾਲ ਲੈਂਦਾ, ਇਹਨਾਂ ਨਜਿੱਠਣ ਲਈ ਕਿੱਦਾਂ ਦੇ ਕਦਮ ਚੁੱਕੇ ਜਾਂਦੇ ਆ। ਪਰ ਫਿਲਹਾਲ ਇਹ ਭਰਾ ਮਾਰੂ ਜੰਗ ਜਿਹੜੀ ਹੈ ਸਾਰਿਆਂ ਲਈ ਬਹੁਤ ਘਾਤਕ ਸਿੱਧ ਹੋ ਰਹੀ ਹੈ।